ਇੱਥੇ ਪੰਗੇ ਲੈਣੇ, ਇੱਥੋਂ ਬੈਠਾ ਬਣਾਈ ਚੱਲ।
ਵੇਖੋ ਵੀਰੋ, ਇਹ ਟਰੈਕਟਰ ਟਰੂਕਟਰ ਤੇ ਨਿਗਾਹ ਨਾ ਚੜਿਆ ਕਰੋ ਓਏ, ਕਿੱਡਾ ਵੱਡਾ ਸੱਪ ਆ ਇਹ। ਇਹਦਾ ਲਿਆ ਤੈਂ ਬੜੋ ਮਾਰ ਇਹਦੇ, ਐ ਨਹੀਂ ਲੋਟ ਆਉਣਾ।
ਮਾਰ ਕੇ ਨਹੀਂ, ਹੁਣ ਮੈਂ ਤਾਂ ਸਭਾ ਕੀ ਮੂਕਾ ਕੱਢਣ ਜਾਂਦਾ ਸੀ ਭੈਣ ਦਾ, ਮੈਂ ਕਿਹਾ ਮੁੱਕਾ ਬੰਨ ਕੇ ਛੱਡਦਾ ਤੇ ਮੇਰੇ ਮੂਕੇ ਤੇ ਬਹਿ ਗਿਆ ਤਾਂ ਆ ਕੇ।
ਸੋਟੀ ਲੈ ਕੱਢ ਕੇ। ਹਾਂ, ਚਕਾ ਦਾ ਮੌਕਾ ਤੈਨੂੰ ਹੁਣ ਵੇਖ ਭਾਂ ਨਾ ਕਿੱਡਾ ਵੱਡਾ ਉਹ। ਲਿਆ ਸੋਕੀ ਸੋਟੀ ਚੱਕ ਕੇ ਆ ਫੜ।
ਆਹੋ ਓਏ, ਖੜ ਜਾ ਤੂੰ, ਉਰੇ ਫੜਾ ਯਾਰ ਕਸੇ ਆਪਣੇ ਆ, ਖੜ ਜਾ ਇੱਕ ਮਿੰਟ। ਆ ਲੰਮਾ ਜਿਹਾ ਕੱਢ ਆਪਣਾ ਕੋਲ। ਉੱਤਰ ਜਾ ਭੈਣ, ਸੌ ਸੌ ਕਰੀ ਜਾਂਦਾ। ਅਸੀਂ ਕੰਮ ਕਰਨ ਬਣਾ ਬੈਠੇ ਆਂ। ਭੈਣ ਦਾ ਨਾ ਭੈੜਾ ਸੱਪ ਤਾਂ।
ਉਹ ਨਵੇੜ ਕੰਮ ਯਾਰ, ਮੈਂ ਕਹਿਣਾ ਹੈ।
ਖੜ ਜਾ, ਖੜ ਜਾ। ਕਰੇ ਦੇਖੀ ਮਾਰਦਾ, ਦੇਖ ਓਏ।
ਹਾਂ ਤੇ ਹੋਰ।
ਭੈਣ ਦਾ ਲੰਨਾ ਇੰਨਾ ਜ਼ੋਰ ਚ ਕਾਹਦਾ ਆ ਗਿਆ? ਦੇਖੀ, ਦੇਖ, ਬਲੇਮ ਨਹੀਂ ਛੱਡਦਾ ਭੈਣ ਨਾ ਓਏ ਹੈ।
ਹਾਂ, ਇਹ ਪੂਛ ਤੇ ਹੱਥ ਲੱਗ, ਪੈਰ ਹੱਥ ਲੱਗੂ ਨਾ, ਫਿਰ ਇਹ ਛੱਡੂਗਾ ਕੁੰਡਲੀ, ਨਹੀਂ ਛੱਡਦਾ ਨਹੀਂ ਇਹ।
ਦੇਖ, ਦੰਦੀ ਮਾਰ ਵੱਢਣ ਆਉਂਦਾ ਭੈਣ ਦਾ ਨਾ ਛੋਟੀ ਦੇ। ਦੇਖ,
ਬਾਈ ਜੀ ਗਰਮੀ ਬਹੁਤ ਜ਼ਿਆਦਾ ਸੀ, ਤਾਂਹੀਓ ਨਿਕਲਦੇ ਆ ਇਹ ਜ਼ਿਆਦਾ ਬਾਹਰ।
ਇਹ ਤਾਂ ਭੈਣਾ ਛਤਰੀ ਤੇ ਐ ਬਹਿ ਗਿਆ ਜਿਵੇਂ ਮਾਲਕ ਹੁੰਦਾ ਟਰੈਕਟਰ ਦਾ ਹੋਵੇ ਹੈ।
ਤੇ ਹੋਰ
ਦੱਸ ਲੈ ਕੀ ਕਰੇਂਗਾ, ਲਾ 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 ਇਹਨੂੰ।
ਇੱਧਰ ਦੀ ਉਹ ਲਾਈਟ ਪੈਂਦੀ ਜ਼ਿਆਦਾ
ਹਾਂ, ਉਹ ਜੇ ਮੈਂ ਤੇਰੇ ਨਾਲ ਗੱਲੀ ਨਾ ਲੱਗਾ ਹੁੰਦਾ, ਮੈਂ ਮੁੱਕੇ ਨੂੰ ਹੱਥ ਪਾਉਣਾ ਸੀ ਇਹਨੇ ਕੰਮ।
ਤੇ ਮੁੱਕੇ ਹੱਥ ਪਾ ਲੈਂਦਾ ਤੇ ਭਾਵੇਂ ਕੰਮ ਖਰਾਬ ਕਰ ਦਿੰਦਾ ਇਹ।
ਹੈਂ,
ਇਹ ਖਰਾਬ ਕਰ ਦਿੰਦਾ ਕੰਮ ਇਹ।
ਮੈਂ ਤਾਂ ਬੇਸਲਾ ਆਇਆ ਬੈਠਾ ਸੀ।
ਹਾਂ,
ਇੱਧਰ ਲੈ ਮੈਂ ਤੇਰੇ ਬੰਨੇ ਨੂੰ।
ਲਿਆ ਫਿਰ ਇਹਨੂੰ ਕੌਣ ਯਾਰ, ਲਾ ਫਿਰ ਇਹਨੂੰ, ਐਨ ਕੰਮ ਤਾਂ ਲੋੜ ਹੀ ਨਹੀਂ ਹੋਣਾਗਾ। ਫੁਕਾਰੇ ਦਾ ਵੇਗ ਮਾਰਦਾ। ਬਾਈ ਜੀ ਧਿਆਨ ਨਾਲ ਕੰਮ ਕਰਿਆ ਕਰੋ ਖੇਤ ਗਏ ਨਾ, ਨਿਗਾਹ ਰੱਖ ਕੇ।
ਛੱਡਦੇ ਨਹੀਂ ਤਾਂ ਬਲੇਮਾ ਓਏ।
ਇਹ ਤਾਂ ਬਾਈ ਲਾਉਣਾ ਹੀ ਪੂਸ ਮਾਰ ਕੇ ਕਿਸੇ ਨਾਲ।
ਲੈਂਦੇ।